ਰੇਡ ਪਰ ਟੱਚ ਕਹਿੰਦੇ ਡਬਲ ਹੋ ਗਿਆ। ਆਓ ਭਾਈ
ਸਵਾਦ ਸਰਾ, ਆਓ ਵੱਜਿਆ ਥਾਪਾ। ਮੋਗਾ, ਮੋਗੇ ਕੋਲੇ ਮਾੜੀ ਕੀਤੀ ਸੀ, ਚੱਕਲੇ ਕੋਲ ਜਾ ਕੇ ਦਾਦਰ ਦੇ। ਗੋਪੀ ਕੈਨੇਡਾ, ਨਵੀਂ ਸਪੇਨ, ਕਿਉਂ ਮੰਨਲ ਦੀ ਟੀਮ ਦੇ ਸਪਾਂਸਰ।
ਵਾਹ ਓਏ ਸਾਬੇ, ਇਹ ਇਹ ਇੱਥੇ ਇਹ ਇੱਥੇ ਇਹ ਇੱਥੇ।
ਇੱਥੇ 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 ਇੱਥੇ, ਹਾਂ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਛੇੜ ਲਿਆ।
ਲਓ ਮੀਰਾ ਕੋੜੀਏ ਕਹਿੰਦੇ ਸ਼ੇਰੇ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਕਹਿੰਦੇ ਮਾਣੂਕੇ ਗਿੱਲਾਂ ਦੇ ਮਾਰਦੇ ਪੱਟਾਂ ਤੇ ਥਾਪੀਆਂ। ਇੱਕ ਪਾਸੇ ਧੰਮੂ ਕੋਟ ਸੁਗਿਆ, ਨਾਲ ਭਿੰਦਾ, ਨਾਲ ਗੱਗੂ ਪੁਲਸੀਆ। ਆਓ ਪੈਂਦੀ ਰੇਡ ਪਰ ਟੱਚ ਕਹਿੰਦੇ ਡਬਲ ਹੋ ਗਿਆ। ਆਓ ਭੱਜਦੀਆਂ ਥਾਪੀਆਂ ਝੰਡਿਆਂ ਨੇ ਚ। ਲਓ ਨੰਬਰ ਕਹਿੰਦੇ ਮਈਆਂ ਵਾਲੇ ਦੀ ਟੀਮ ਦਾ। ਅਗਲੀ ਰੇਡ ਪਾਉ
ਗੱਲ ਭੀਮ ਦੀ, ਗੱਲ ਗੁਰਲਾਲ ਮਾਣੂਕੇ ਦੀ ਹੈ, ਜਿਹਦੀ ਯਾਰੀ ਹੈ ਜਲੰਧਰ ਸਿੱਧੂ ਦੇ ਨਾਲ। ਆ ਕਹਿੰਦੇ ਗੁਰਦਾਸਪੁਰ ਤੋਂ ਆਇਆ, ਰਾਣੇ ਬੰਝ ਦੇ ਪਿੰਡਾਂ ਦਾ। ਆਓ ਸਾਹਮਣੇ ਮੇਰੇ ਮਿੱਤਰੋ ਧੰਮੂ ਕੋਟ ਸੁਗੀਏ ਵਾਲਾ, ਇੱਕ ਪਾਸੇ ਸਾਬਾ ਕੀੜੀ ਫਗਾਨੇ ਦਾ। ਆਹ ਬੱਲੇ ਬੱਲੇ ਹੁੰਦੀ ਹੋਈ ਮੇਰੇ ਮਿੱਤਰੋ, ਹੁਣ ਲੱਗਾ ਬੰਦੇ 'ਚ ਬੰਦਾ ਵੱਜਣ, ਹੁਣ ਲੱਗਾ ਬੰਦੇ 'ਚ ਬੰਦਾ। ਸਵਾਦ ਸਰਾ, ਆਓ ਵੱਜਿਆ ਥਾਪਾ, ਆਓ ਵੱਜਿਆ ਥਾਪਾ।
ਲਓ ਰਮਨੇ ਸਚਾਈ ਤੇ ਸਚਾਈ ਹੈ। ਆਓ ਸਾਹਮਣੇ ਸ਼ੇਰੇ ਨੇ ਕਬੱਡੀ ਪਾਈ ਹੈ, ਪੱਟਾਂ ਤੇ ਵੱਜਦੀਆਂ ਥਾਪੀਆਂ। ਲੈ ਵੀ ਮਾਣੂਕੇ ਗਿੱਲਾਂ ਵਾਲਿਓ ਜੱਫੇ ਲਾਉਣੇ ਪੈਣੇ ਆ। ਲਾਠਿਆ ਹੋ ਰਹੇ ਨੇ, ਲਾਠਿਆ ਹੋ ਰਹੇ ਨੇ। ਲਓ ਲਾਠਾ ਤੇ ਸ਼ੇਰਾ, ਲਾਠਾ ਤੇ ਸ਼ੇਰਾ।
ਏ ਮੁੰਡਾ ਰਿਸ਼ਪਾਲ ਮਾਣੂਕੇ ਗਿੱਲਾਂ ਵਾਲਾ ਮੇਰੇ ਮਿੱਤਰੋ, ਤਾੜੀਆਂ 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 ਤਾੜੀਆਂ। ਆਓ ਸਾਹਮਣੇ ਤਾੜਾ ਵੱਜਦਾ, ਅੰਮ੍ਰਿਤਸਰ ਮੋਗਾ, ਅੰਮ੍ਰਿਤਸਰ ਮੋਗਾ। ਮੋਗੇ ਕੋਲੇ ਮਾੜੀ ਕੀਤੀ ਸੀ, ਚੱਕਲੇ ਕੋਲ ਜਾ ਕੇ ਦਾਦਰ ਦੇ। ਆ ਨਜ਼ਾਰਾ
ਕਿ ਚੁੱਕ ਚੰਦਰੀ ਕਰਾ ਗਈ ਕਾਰਾ, ਭਾਈਆਂ 'ਚ ਖੜਕ ਪਈ। ਗੋਰਾ ਕੈਨੇਡਾ, ਗੋਰਾ ਗੋਰਾ ਕੈਨੇਡਾ ਦੇ ਜੱਗਾ ਮਨੀਲਾ, ਉਹਨਾਂ ਵੱਲੋਂ ਮਾਣੂਕੇ ਗਿੱਲਾਂ ਦੀ ਟੀਮ ਲਈ ਪੰਜ ਸੌ ਦੇ ਮਾਣ ਆਏ ਹੈ।
ਗੋਟਿਆ ਗੋਰਾ
ਗੋਰਾ ਕੈਨੇਡਾ ਦੇ ਜੱਗਾ ਮਨੀਲਾ। ਲੈ ਵੀ ਬਾਈ ਮਾਇਆ ਪ੍ਰਾਪਤ ਕਰ ਲਿਓ ਮਾਣੂ ਕਹਿ ਲਓ ਨਾਲ ਦੀ ਨਾਲ।
ਮਾਇਆ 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 ਪ੍ਰਾਪਤ ਕਰ ਲੋ। ਅਗਲੇ ਮੈਚ ਦੀਆਂ ਟੀਮਾਂ ਹੈਪੀ ਕੈਨੇਡਾ, ਗੋਪੀ ਕੈਨੇਡਾ, ਨਵੀਂ ਸਪੇਨ, ਕਿਉਂ ਮੰਨਲ ਦੀ ਟੀਮ ਦੇ ਸਪਾਂਸਰ।
ਵਾਹ ਓਏ ਸਾਬਿਆ, ਵਾਹ ਓਏ ਸਾਬਿਆ, ਉਹ ਝੰਡਿਆਂ ਨਹੀਂ ਉਹ ਮੈਂ
ਜਹਾ ਤੇ ਕਲਿਆਣ ਸੁੱਖਾ ਮੱਤਾ ਦੇ ਸਾਫ ਵਾਲਾ ਪਹਿਲਾ ਸੈਮੀ ਮੈਚ ਆ ਜਾਓ, ਉਹ ਵੀ ਟੀਮਾਂ ਤਿਆਰੀ ਕਰ ਲੈਣ। ਆ ਮੈਚ ਦੀ ਜੇਤੂ ਤੇ ਜੋਗੇ ਵਾਲਾ ਤੇ ਕਲਿਆਣ ਸੁੱਖੇ ਦੀ ਜੇਤੂ ਦਾ ਸੈਮੀ ਖੇਡਿਆ ਜਾਵੇਗਾ। ਆਓ ਦਿਲਸ਼ੇਰ ਮੀਰਾ ਕੋਟੀਆ, ਅੰਮ੍ਰਿਤਸਰੀਆ, ਅੰਮ੍ਰਿਤਸਰੀਆ, ਇਹ ਸੱਜਣ ਦਾ ਚਹੇਤਾ, ਇਹ ਮਾਝੇ ਦੇ ਮੈਚਾਂ 'ਚ।
ਇਕਬਾਲ ਸਿੰਘ ਵੱਲੋਂ ਹਜ਼ਾਰ ਰੁਪਈਆ।
ਇਕਬਾਲ ਬਾਈ ਨੇ ਮੈਚ ਦੀ ਤੇ ਤੇਲ ਹੋਰ ਪਾਤਾ। ਆਓ ਮੇਰੇ ਮਿੱਤਰੋ ਇੱਕ ਹਜ਼ਾਰ ਲਾਤਾ, ਇਕਬਾਲ ਬਾਈ ਦਾ ਧੰਨਵਾਦ। ਏ ਏ ਓ ਮਾਣੂ ਕਹਿ ਲੋ ਫੜੋ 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 ਹੋਣੀ ਹੈ। ਆਓ ਮੇਰੇ ਮਿੱਤਰੋ ਸਰਾ ਸਰਾ, ਆ ਆ ਨਜ਼ਾਰਾ, ਆ ਨਜ਼ਾਰਾ।
ਇੱਥੇ ਰੱਖ ਬਣ ਗਿਆ ਮੇਲਾ,
ਇਹ ਰਿਸ਼ਪਾਲ, ਤਾੜੀਆਂ, ਚੀਕਾਂ, ਜੱਫਾ।
ਗਿਆ ਮੇਲਾ।
ਇੱਥੇ ਇੱਥੇ ਇੱਥੇ
ਇਹ ਇੱਥੇ ਇਹ ਇੱਥੇ।
ਹਾਂ।
ਝੰਡਿਆਂ ਨੀ ਉਹ ਕਿਵੇਂ ਆ, ਚਿੱਤ ਖੁਸ਼ ਹੋਇਆ ਕਿ ਨਹੀਂ, ਦੱਸੋ ਤਾੜੀ ਮਾਰ ਕੇ। ਦੁਨੀਆ ਖੁਸ਼ ਹੈ।
ਅੱਜ ਨਜ਼ਾਰਾ ਵੱਖਰਾ, ਜਾਂ ਤਾਂ ਤੇਰਾ ਲੌਂਗ ਵਾਚੂ, ਨਹੀਂ ਤਾਂ ਪੁੜਾ ਢੋਲ ਦਾ ਪਾਟੂ। ਸਾਬਿਆ ਪਾਣੀ ਪੀ ਲਾ ਤਗੜਾ।